ਹਾਂਜੀ ਬਾਈ, kabbotar ਉਡਾਤੇ ਐ ਤੇ ਇੱਧਰ ਖਾਲੀ ਹੋ ਗਿਆ ਏ। kabbotar ਉਡਾਤੇ, ਕੱਲ੍ਹ ਨੂੰ ਲਾਵਾਂਗੇ ਕੀੜਿਆਂ ਦੀ ਦਵਾਈ। ਅੱਜ ਉੱਡ ਕੇ ਆਇਆਂ ਨੂੰ ਦਾਣੇ ਨਹੀਂ ਪਾਣੇ, ਇਕੱਲਾ ਪਾਣੀ ਰੱਖਾਂਗੇ। ਬਾਕੀ ਇਹ ਦੋ ਬੱਚੇ ਬੈਠੇ ਤੇ ਇੱਕ ਇਹ ਬੈਠਾ ਏ ਤੇ ਓਕੇ ਰਿਪੋਰਟਾਂ ਏ kabbotar. ਬਾਕੀ ਇਹ ਜਾਂਦਾ ਇੱਕ, ਬਾਕੀ ਇਹ ਉੱਡਦੇ। ਧੁੱਪ ਵਧੀਆ ਨਿਕਲੀ ਵੀ ਅੱਜ। ਇਹ ਆ ਗਏ, ਇਹ ਆਂਦੇ, ਇਹ ਉੱਡਦੇ ਆਪਣੇ ਸਾਰੇ ਹੀ ਬਾ ਇੱਥੇ। ਜੀ ਬਾਈ ਮਿੱਤਰੋ, ਆਪਾਂ ਨੇ ਬਦਾਮ ਭਿਓਏ ਨਹੀਂ ਅੱਜ, ਕਿਉਂਕਿ ਆਪਾਂ ਨੇ ਕੱਲ੍ਹ ਨੂੰ ਕਰਨੀ ਆ ਡੀਵਰਮਿੰਗ। ਤੇ kabbotar ਆਪਣੇ ਉੱਡਦੇ। ਇਹ ਲਾਲ ਕੱਛ ਵਾਲਾ ਬੱਚਾ ਵੀ ਉੱਡ ਗਿਆ ਤੇ ਗੁਲਾਬੀ ਝਾਲਰ ਵਾਲਾ ਵੀ ਇਹ ਆ ਗਿਆ। ਇਹ ਵੀ ਵਧੀਆ ਉੱਡ ਰਿਹਾ ਏ, ਕੱਲ੍ਹ ਵੀ ਵਧੀਆ ਉੱਡਿਆ, ਅੱਜ ਵੀ। ਤੇ ਛਤਰੀਆਂ ਕਰੀਆਂ ਵੀ ਖੜੀਆਂ, ਬੈਠ ਜੂਗੇ, ਇਹ ਫਿਰਦੇ ਆ। ਤੇ ਹੁਣ ਚੱਲਦੇ ਆ ਆਪਾਂ ਉੱਪਰ। ਤੇ ਹਾਂਜੀ ਬਾਈ, ਮੈਂ ਪਹੁੰਚ ਗਏ ਆਪਾਂ ਉੱਪਰ ਕਬੂਤਰਾਂ ਕੋਲੇ ਤੇ ਖੋਲਦੇ ਆ ਜਿੰਦੇ। ਤੇ ਟਾਈਮ ਹੋ ਗਿਆ ਤਕਰੀਬਨ ਨੌ, ਸਾਢੇ ਨੌ ਦਾ, ਨੌ ਸਾਢੇ ਨੌ ਦਾ ਹੋ ਗਿਆ ਟਾਈਮ। ਤੇ ਪਾਉਂਦੇ ਆ ਦਾਣੇ, ਇੱਕ ਸਾਈਡ ਦਾ ਖੋਲਦੇ ਆ। ਤੇ ਟੋਕਰੀਆਂ ਵੀ ਬਾਬੇ ਆਪਾਂ ਨੇ ਫਿੱਟ ਕਰਤੀਆਂ ਸੀ, ਤੁਹਾਨੂੰ ਦਿਖਾਉਂਦੇ ਆ ਇੱਕ ਵਾਰ ਕੀ ਹਿਸਾਬ ਕਿਤਾਬ ਹੈ ਟੋਕਰੀਆਂ ਦਾ। ਤੇ ਫਿੱਟ ਕਰਤੀਆਂ, ਬਸ ਪਾਣੀ ਚੱਕ ਦਾਂਗੇ ਹੁਣ ਇਹਨਾਂ ਨੂੰ। ਤੇ ਬਾਬੇ ਇਹ ਕਰਤੀਆਂ ਫਿੱਟ ਦੋ, ਬਿਲਕੁਲ ਨਹੀਂ ਹਿਲਦੀਆਂ, ਓਕੇ ਰਿਪੋਰਟ ਹੈ। ਲੋ ਜੀ, ਤੇ ਇੱਕ ਇਹ ਕਰਤੀ ਤੇ ਦੋ ਟੋਕਰੀਆਂ ਦੂਸਰੇ ਖੁੱਡੇ 'ਚ ਕਰਤੀਆਂ। ਹੁਣ ਖੋਲ ਦਿੰਦੇ ਆ ਇਹਨਾਂ ਨੂੰ, ਦਾਣੇ ਦੂਣੇ ਖਾਉਂਗੇ, ਆਣ ਦੋ ਬਾਹਰ ਸਾਰਿਆਂ ਨੂੰ। ਲੋ ਜੀ, ਖਾਣ ਦੋ ਇਹਨਾਂ ਨੂੰ ਦਾਣੇ, ਪੀਣ ਦੋ ਪਾਣੀ। ਤੇ ਪਾਣੀ ਹੁਣ ਚੱਕ ਦਾਂਗੇ ਕਿਉਂਕਿ ਆਪਾਂ ਇਹ ਦਵਾਈ ਪਾਈ ਹੋਈ ਸੀ ਕੱਲ੍ਹ ਦੀ, ਪੀ ਲੂੰਗੇ। ਤੇ ਹੁਣ ਬਾਕੀ ਦਿਖਾਉਂਦੇ ਇੱਧਰ ਟੋਕਰੀਆਂ। ਇਹ ਕੱਲ੍ਹ ਇਹਦੇ ਤੇ ਪੱਥਰ ਗਿਰ ਗਿਆ, ਟੁੱਟ ਗਿਆ ਆਹ। ਇਹਦਾ ਪਾਣੀ ਡੋਲ ਦਿੰਦੇ ਆ। ਮੈਟਰੋ ਜੈਲ ਗੇਰਤੀ ਨਾ ਇਹ ਨੀਚੇ ਦਵਾਈ। ਤੇ ਦੋ ਟੋਕਰੀਆਂ ਬਾਬੇ ਲਾਤੀਆਂ, ਇਹ ਬੈਠੇ ਆ kabbotar ਉੱਪਰ, ਓਕੇ ਰਿਪੋਰਟਾਂ ਏ। ਬਾ ਇਹਦੇ ਥੋੜ੍ਹੀ ਜਿਹੀ ਮਿੱਟੀ ਪਾ ਕੇ ਨਾ ਕੁਛ ਵਿਛਾ ਕੇ ਬਾ ਰੱਖ ਦਾਂਗੇ ਤੇ ਜੋੜੀਆਂ ਪੱਕੀਆਂ ਕਰਕੇ ਦੂਸਰੇ ਖੁੱਡੇ 'ਚ ਤੇ ਇੱਧਰ ਛੱਡ ਦਾਂਗੇ। ਉੱਧਰ ਬਿਲਕੁਲ ਪੱਕੀਆਂ ਕਰਕੇ ਐਨ ਜਦੋਂ ਅੰਡੇ ਧਰਨੇ ਵਾਲੀਆਂ ਹੋਈਆਂ ਫਿਰ ਛੱਡ ਦਾਂਗੇ, ਫਿਰ ਟੋਕਰੀ ਤੇ ਦੇ ਦਊਂਗੀਆਂ। ਤੇ ਬੈਠੇ ਆ kabbotar, ਓਕੇ ਰਿਪੋਰਟਾਂ ਏ। ਆ ਗਏ ਪਾਣੀ ਪੀਣ। ਤੇ ਇੱਧਰ ਦਾ ਪਾਣੀ ਡੋਲ ਦਿੰਦੇ ਆ ਚੱਕ ਕੇ, ਅੰਦਰ ਲੱਗ ਲੂਗੀ ਨਾਲੇ ਧੁੱਪ। ਪਾਣੀ ਹੋ ਗਿਆ ਦਵਾਈ ਕਰਕੇ ਕਾਲਾ। ਤੇ ਇਹਨੂੰ ਧੋ ਕੇ ਰੱਖ ਦਾਂਗੇ ਚੱਕਰੇ ਨੂੰ। ਲੋ ਬਾਈ ਮਿੱਤਰੋ, ਡੋਲ ਦਿੰਦੇ ਆ ਪਾਣੀ, ਡੋਲਤੇ ਆ। ਹੁਣ ਚੱਕਰਾ ਧੋ ਕੇ ਭਰ ਦਾਂਗੇ, ਇਹਨਾਂ ਨੂੰ ਬਹਿਣ ਦੋ ਇਹਨਾਂ। ਤੇ ਹਾਂਜੀ ਬਈ ਮਿੱਤਰੋ, ਇਹਨਾਂ ਨੇ ਦੇਣਾ ਹੋਊਗਾ ਬੱਚਿਆਂ ਨੂੰ ਚੋਗਾ ਤੇ ਪਾ ਦਿੰਦੇ ਇਹਨਾਂ ਨੂੰ ਦਾਣੇ ਸਾਰਿਆਂ ਨੂੰ। ਤੇ ਲੋ ਬਈ ਮਿੱਤਰੋ, ਪਾਤੇ ਆ ਦਾਣੇ, ਖਾਣ ਦੋ ਇਹਨਾਂ ਨੂੰ। ਤੇ ਆਪ ਦਾਣੇ ਖਾਉਂਗੇ ਤਾਂ ਹੀ ਬੱਚਿਆਂ ਨੂੰ ਦਊਂਗੇ। ਇਹ ਝੱਕਰਾ ਵੀ ਕੱਢ ਦਿੰਦੇ ਬਾਹਰ, ਬਾ ਪਾਈ ਪੀ ਲਿਆ ਜਿਹਨੇ ਪਾਣੀ ਪੀਣਾ ਸੀ, ਕੋਈ ਚੱਕਰ ਨਹੀਂ, ਕੁਛ ਨਹੀਂ ਹੁੰਦਾ। ਧੋ ਕੇ ਦੁਬਾਰੇ ਭਰ ਦਾਂਗੇ, ਨਾਲੇ ਖੁੱਡਿਆਂ 'ਚ ਧੁੱਪ ਲੱਗ ਲੂਗੀ ਜਿੱਥੇ ਝੱਕਰੇ ਪਏ ਹੁੰਦੇ ਆ, ਨਾਲੇ ਝੱਕਰਿਆਂ ਨੂੰ ਧੁੱਪ ਲੱਗ ਲੂਗੀ। ਬਸ ਧੋ ਕੇ ਦੁਬਾਰੇ ਭਰ ਕੇ ਰੱਖ ਦਾਂਗੇ ਪਾਣੀ। ਲੱਗ ਗਿਆ kabbotar ਦਾਣੇ ਖਾਣ, ਤੇ ਖਾਣ ਦੋ। ਇੱਕ ਵਾਰ ਦੇਖ ਲਈਏ ਬੱਚੇ ਬੁੱਚੇ ਬਾਈ। ਇੱਕ ਜੋੜੀ, ਇੱਕ ਤਾਂ ਇਹ ਕੱਛ ਟੂਸੇ ਵਾਲੇ ਤੇ ਇਹ ਕਬੂਤਰੀ ਦੀ ਛੱਡ ਦਾਂਗੇ ਲਾਲ ਚੀਨੀ ਦੀ, ਤੇ ਇੱਕ ਜੋੜੀ ਹੋਰ ਛੱਡ ਦਾਂਗੇ ਉੱਧਰ, ਤੇ ਓਕੇ ਰਿਪੋਰਟ ਹੋ ਜਾਊਗਾ ਕੰਮ ਵਧੀਆ। ਬਈ ਮਿੱਤਰੋ, ਚੱਕਰੇ ਧੋਤੇ ਸੀ ਤੇ ਧੋ ਕੇ ਰੱਖਤੇ ਆ, ਹੁਣ ਖੁੱਡਿਆਂ 'ਚ ਧੁੱਪ ਧੱਪ ਲੱਗ ਲਈ ਤੇ ਪਾਉਂਦੇ ਆ ਹੁਣ ਪਾਣੀ। ਤੇ ਇੱਧਰ ਤਾਂ ਪਾਤੇ ਆ ਪਾਣੀ ਇਹ ਚੱਕਰੇ 'ਚ, ਤੇ ਬੈਠੇ ਆ kabbotar ਓਕੇ, ਟੋਕਰੀਆਂ 'ਚ ਬੈਠੇ ਆ। ਤੇ ਲਾਉਂਦੇ ਆ ਤਾਂ ਕੁੰਡਾ, ਹੁਣ ਪਾਉਂਦੇ ਆ ਦੂਸਰੇ ਖੁੱਡੇ 'ਚ। ਕਰ ਦਈਏ ਚੱਕਰਾ ਸੈੱਟ। ਲੋ ਜੀ, ਬੜੀ ਜਲਦੀ ਹੈ ਇਹਨਾਂ ਨੂੰ ਪਾਣੀ ਪੀਣੇ ਦੀ, ਕਿਉਂਕਿ ਦਾਣੇ ਖਾਏ ਵੇ ਆ, ਇੱਥੇ ਆਏ ਆ, ਪਿਆਸੇ ਆ ਕਾਫੀ। ਪਹਿਲਾਂ ਬਸ ਇਹਨੂੰ ਸੈੱਟ ਜਿਹਾ ਕਰਕੇ ਰੱਖ ਲਿਆ ਤੇ ਹੁਣ ਪਾਉਂਦੇ ਆ ਇਹਦੇ ਚ ਪਾਣੀ। ਹੈ ਤੇ ਲੋ ਬਈ ਮਿੱਤਰੋ, ਭਰਤੇ ਆਏ ਪਾਣੀ ਦਾ, ਪਾਣੀ ਪੀ ਲੂੰਗੇ। ਬਸ ਹੁਣ ਢੱਕ ਦਈਏ ਇਹਨੂੰ। ਆ ਪਈ ਇਹਦੀ ਫੱਟੀ। ਤੇ ਲੋ ਜੀ, ਪੀਣ ਦੋ ਇਹਨਾਂ ਨੂੰ ਪਾਣੀ ਚੋਬਰਾਂ ਨੂੰ। ਓਕੇ ਰਿਪੋਰਟ ਹੈ ਕੰਮ। ਬਾਕੀ ਪਾਣੀ ਕੰਧ ਪਾ ਡੋਲ ਦਿੰਦੇ ਆ। ਤੇ ਲੋ ਬਈ ਮਿੱਤਰੋ, ਪਾਣੀ ਲੱਗ ਗਿਆ ਪੀਣ, ਤੇ ਦੇਣ ਦੋ ਇਹਨੂੰ ਬੱਚਿਆਂ ਨੂੰ ਚੋਗਾ। ਇੱਕ ਵਾਰ ਅੰਦਰ ਵੜ ਕੇ ਦਿਖਾ ਦਈਏ ਸਾਨੂੰ ਟੋਕਰੀਆਂ ਟੁਕਰੀਆਂ ਐਨ ਓਕੇ ਰਿਪੋਰਟ ਹੈ, ਬਿਲਕੁਲ ਹਿਲਦੀਆਂ ਨਹੀਂ, ਓਕੇ ਸਾਰਾ ਕੰਮ। ਤੇ ਹੁਣ ਇਹ ਵੀ ਖੋਲ ਦਿੰਦੇ ਆ, ਪਾਣੀ ਪੂਣੀ ਪੀ ਲੂੰਗੇ। ਤੇ ਬੱਚਾ ਏ ਹੁਣ ਸੋਜਾ ਘਟ ਗਿਆ ਇਹਦੇ ਥੋੜਾ ਜਿਹਾ, ਆਪਾਂ ਨੇ ਕਰਤਿਆ ਸੀ। ਲੋ ਜੀ, ਸੋਜਾ ਇਹਦਾ ਥੋੜਾ ਜਿਹਾ ਘਟ ਗਿਆ, ਇਹਨੂੰ ਵੀ ਪਾਣੀ ਪਿਲਾ ਦਈਏ ਥੋੜਾ ਜਿਹਾ ਜੇ ਪੀਂਦਾ।
ਪੀ ਲਿਆ ਇਹਨੇ, ਥੋੜਾ ਜਿਹਾ ਪਾਣੀ ਪੀਆ ਬਿਲਕੁਲ। ਬਸ ਬਹਿਣ ਦੋ ਇਹਨਾਂ ਨੂੰ ਤੇ ਕਰਦੇ ਆ ਹੁਣ ਵੀਡੀਓ ਬੰਦ। ਬਾਕੀ ਕਬੂਤਰ ਆਪਣੇ ਉੱਡ ਰਹੇ, ਉਹ ਵੀ ਦਿਖਾ ਦਿੰਦੇ ਆ। ਛਤਰੀਆਂ ਤੇ ਬੈਠੇ ਐ ਤੇ ਚਾਰ ਪੰਜ ਇਹ ਖੜੇ ਆ ਉੱਪਰ, ਇਹ ਫਿਰਦੇ। ਮਿੱਤਰੋ, ਨੀਚੇ ਵਾਲੇ ਕਬੂਤਰਾਂ ਦੇ ਝੱਕਰੇ ਧੋ ਲਏ ਤੇ ਧੋ ਕੇ ਰੱਖਦੇ ਆ। ਬਾ ਹੁਣ ਪਾਣੀ ਭਰ ਕੇ ਪਾਣੀ ਰੱਖ ਦਾਂਗੇ। ਤੇ ਕਬੂਤਰ ਕਰਤੇ ਸਾਰੇ ਬੰਦ ਤੇ ਬੱਚੇ ਵੀ। ਇਕੱਲੇ ਬੱਚਿਆਂ ਨੂੰ ਪਾਵਾਂਗੇ ਦਾਣੇ ਤੇ ਇੱਕ ਇੱਧਰੋਂ ਕਬੂਤਰੀ ਇਹ ਚੱਕ ਲਾਂਗੇ, ਇਹਨੂੰ ਨਹੀਂ ਦਾਣੇ ਪਾਉਣੇ। ਤੇ ਇੱਧਰ ਇਹ ਜਿਹੜੇ ਲੜਪਿੰਗ ਹੁੰਦੇ ਆ, ਇੱਧਰ ਇਹਨਾਂ ਨੂੰ ਵੀ ਨਹੀਂ ਪਾਣੇ। ਇਹ ਦੋ ਤਿੰਨ ਬੱਚੇ ਹੈਗੇ ਆ, ਇਹ ਵੀ ਚੱਕ ਕੇ ਇੱਧਰ ਕਰ ਦਾਂਗੇ। ਬਾਕੀਆਂ ਨੂੰ ਲਾਵਾਂਗੇ ਕੀੜਿਆਂ ਦੀ ਦਵਾਈ, ਡੀਵਰਮਿੰਗ ਕਰਾਂਗੇ ਬਾਕੀਆਂ ਦੀ। ਇੱਕ ਇਹ ਬੱਚਾ ਚੱਕ ਲਾਂਗੇ ਪੂਰਾ ਤੇ ਇੱਕ ਇਹ ਤੇ ਇੱਕ ਉਹ ਸਰਖਾ। ਇਹ ਤਿੰਨ ਬੱਚੇ ਵੀ ਚੱਕ ਕੇ ਇਹਨਾਂ ਨੂੰ ਵੀ ਦਾਣੇ ਪਾ ਦਾਂਗੇ ਤੇ ਬਾਕੀਆਂ ਦੀ ਕਰਾਂਗੇ ਡੀਵਰਮਿੰਗ ਕੱਲ੍ਹ ਨੂੰ। ਤੇ ਅੱਜ ਆਪਾਂ ਨੇ ਪਾਉਣੇ ਨਹੀਂ ਦਾਣੇ, ਭੁੱਖੇ ਬੈਠੇ ਰਹੋਗੇ, ਕੋਈ ਦਿੱਕਤ ਨਹੀਂ। ਤੇ ਬਸ ਹੁਣ ਚੱਕਰੇ ਥੋੜ੍ਹਾ ਜਿਹਾ ਸੁੱਕ ਜਾਵੇ, ਹਵਾ ਲੱਗ ਲਵੇ ਤੇ ਪਾਣੀ ਪੂਣੀ ਪਾ ਕੇ ਰੱਖਦੇ ਆ ਕਬੂਤਰਾਂ ਨੂੰ। ਤੇ ਕੱਲ੍ਹ ਨੂੰ ਕਰਾਂਗੇ ਇਹਨਾਂ ਦੀ ਡੀਵਰਮਿੰਗ। ਤੇ ਬਸ ਇੱਕ ਅੱਧੇ ਦਿਨ ਤੱਕ ਲਾਵਾਂਗੇ ਪੱਥਰ ਡਾਈ, ਰੰਗ ਲਾਵਾਂਗੇ ਕਾਲਾ ਕਬੂਤਰਾਂ ਦੇ ਸਾਰਿਆਂ ਦੇ, ਟੋਟਲੀ ਬੜੇ ਕਬੂਤਰਾਂ ਦੇ ਵੀ ਲਾਵਾਂਗੇ ਨਿਸ਼ਾਨੀਆਂ ਲਈ, ਕਿਉਂਕਿ ਜਿਵੇਂ ਉੱਦਣ ਉੱਡ ਗਿਆ ਸੀ ਪਤਾ ਲੱਗਦਾ ਰਹੂਗਾ। ਤੇ ਲਾਵਾਂਗੇ ਇੱਕ ਅੱਧੇ ਦਿਨ ਤੱਕ ਰੰਗ, ਕੱਲ੍ਹ ਨੂੰ ਕਰਾਂਗੇ ਡੀਵਰਮਿੰਗ। ਬਈ ਮਿੱਤਰੋ, ਚੱਕਰੇ ਲਏ ਆ ਭਰ ਤੇ ਰੱਖਦੇ ਹੁਣ ਕਬੂਤਰਾਂ ਨੂੰ ਪਾਣੀ। ਚਲੋ ਤੇ ਲੋ ਬਈ ਮਿੱਤਰੋ, ਪੀਣ ਦੋ ਇਹਨਾਂ ਨੂੰ ਪਾਣੀ, ਇੱਧਰ ਰੱਖਦੇ ਆ ਤੇ ਲੱਗ ਗਿਆ ਪੀਣ। ਤੇ ਹੁਣ ਬਾਕੀ ਦੂਸਰਿਆਂ ਨੂੰ ਵੀ ਰੱਖ ਦਿੰਦੇ ਆ ਜਿਹੜੇ ਇੱਧਰਲੀ ਸਾਈਡ ਹੈ। ਹੈ ਚਲੋ ਅੰਦਰ। ਤੇ ਲੋ ਬਈ ਮਿੱਤਰੋ, ਇਹਨਾਂ ਨੂੰ ਵੀ ਰੱਖਦੇ ਆ ਜੀ, ਪੀਣ ਦੋ ਇਹਨਾਂ ਨੂੰ ਵੀ ਵਿਚਾਰਿਆਂ ਨੂੰ, ਭਗਤਾਂ ਨੂੰ। ਤੇ ਉਧਰੋਂ ਕਬੂਤਰੀ ਕਰ ਦਾਂਗੇ ਇੱਧਰ, ਤੇ ਬਾਕੀ ਜਿਨ੍ਹਾਂ ਨੂੰ ਨਹੀਂ ਲਾਣੀ ਹੈ ਤਿੰਨ ਬੱਚੇ ਨੂੰ ਇਹ ਕਰ ਦਾਂਗੇ ਦੂਸਰੀ ਸਾਈਡ। ਇੱਕ ਸਾਈਡ ਕਰਕੇ ਇਹਨਾਂ ਨੂੰ ਫਿਰ ਪਾ ਦਾਂਗੇ ਦਾਣੇ ਤੇ ਓਕੇ ਹੋ ਜੂਗੀ ਰਿਪੋਰਟ। ਪਾਣੀ ਪੂਣੀ ਖਿੱਚਣ ਤੋਂ ਇੰਨਾ ਇਹਨਾਂ ਨੂੰ, ਕਿਉਂਕਿ ਉੜ ਕੇ ਆਏ ਸੀ ਇਹ, ਛਤਰੀਆਂ ਛੱਡੇ ਹੋਏ ਸੀ, ਧੁੱਪ ਸੀ। ਹੁਣ ਪੰਦਰਾਂ ਵੀਹ ਮਿੰਟ ਬਾਅਦ ਪਾਣੀ ਰੱਖਿਆ ਏ ਤੇ ਪਾਣੀ ਪੂਣੀ ਖਿੱਚੇ ਤੇ ਬਾਅਦ ਪਾ ਦਾਂਗੇ ਇਹਨਾਂ ਨੂੰ ਦਾਣੇ। ਟੈਂਕੀ ਲਾ ਦਈਏ ਢੱਕਣ। ਤੇ ਹੁਣ ਚੱਲਦੇ ਆਂ ਉੱਪਰ, ਉੱਪਰ ਵਾਲੇ ਕਬੂਤਰਾਂ ਨੂੰ ਵੀ ਪਾ ਦਈਏ ਦਾਣੇ ਦੂਣੇ। ਹਾਂਜੀ ਬਾਈ ਮਿੱਤਰੋ, ਪਹੁੰਚ ਗਏ ਉੱਪਰ ਖੁੱਡਿਆਂ ਤੇ ਤੇ ਖੋਲਦੇ ਆ ਹੁਣ ਡੋਲੀ ਵਾਲੇ ਕਬੂਤਰ। ਲੋ ਜੀ, ਖੋਲਤੇ ਆ ਤੇ ਆ ਜਾਊਗੇ ਬਾਹਰ, ਰੂੜੀ ਰੂੜੀ ਚੁਗ ਲੂੰਗੇ। ਤੇ ਇੱਧਰ ਵਾਲੇ ਕਬੂਤਰਾਂ ਨੂੰ ਪਾ ਦਈਏ ਪਹਿਲਾਂ ਦਾਣੇ, ਚੱਕ ਲਈਏ ਡੱਬਾ ਤੇ ਬਾਕੀ ਫਿਰ ਬਾਅਦ ਚ ਪਾ ਦਾਂਗੇ ਇਹਨਾਂ ਨੂੰ, ਕਿਉਂਕਿ ਇਹਨਾਂ ਨੂੰ ਸਵੇਰੇ ਹੀ ਪੈ ਜਾਂਦੇ ਆ, ਦੂਸਰੇ ਭੁੱਖੇ ਹੁੰਦੇ ਆ, ਉਹਨਾਂ ਨੂੰ ਪਾ ਦਿੰਦੇ ਆ ਪਹਿਲਾਂ, ਜਿਹੜੇ ਬਚ ਗਏ ਇਹਨਾਂ ਨੂੰ ਪਾ ਦਾਂਗੇ। ਤੇ ਲੋ ਬਈ ਮਿੱਤਰੋ, ਪਾਤੇ ਆ ਦਾਣੇ ਤੇ ਰੱਖਦੇ ਆ ਹੁਣ ਦੂਸਰਿਆਂ ਨੂੰ, ਇੱਧਰ ਖੁੱਡਿਆਂ ਵਾਲਿਆਂ ਨੂੰ।
ਤੇ ਜੋੜੀ ਆਪਾਂ ਨੇ ਛੱਡਤੀ ਹੈ ਚੀਨੇ ਦੀ ਤੇ ਇਹ ਕਬੂਤਰੀ ਦੀ। ਇਹਦਾ ਜਿਹੜਾ ਨਰ ਸੀ ਚਿੱਟੀਆਂ ਅੱਖਾਂ ਵਾਲਾ ਖੇਤਾਂ ਵਾਲਾ, ਉਹ ਆਪਾਂ ਨੇ ਪਰਾਂ ਖੁੱਡੇ 'ਚ ਕਰਤੇ ਆ ਤੇ ਇਹ ਜੋੜੀ ਇੱਧਰ ਛੱਡਤੀ ਕਿਉਂਕਿ ਉਹ ਆਂਡੇ ਧਰਨੇ ਵਾਲੀ ਦੀ ਕਬੂਤਰੀ। ਤੇ ਬਸ ਹੁਣ ਇਹਨਾਂ ਨੂੰ ਖਾਣ ਤੋਂ ਦਾਣੇ। ਤੇ ਇੱਧਰ ਜੋੜੀ ਛੱਡੀ ਹੋਈ ਹੈ, ਇੱਕ ਜੋੜੀ ਇੱਧਰ ਛੱਡਤੀ ਤੇ ਬਾਕੀ ਕਬੂਤਰ ਬੈਠੇ ਸਾਰੇ ਇੱਧਰ। ਓਕੇ ਰਿਪੋਰਟ ਹੈ। ਇਹਨਾਂ ਦਾ ਵੀ ਜੋੜਾ ਲੱਗਦਾ ਲੱਗ ਗਿਆ। ਉਸ ਤੋਂ ਬਾਅਦ ਇਹ ਵੀ ਜੋੜੀ ਉੱਧਰ ਹੀ ਛੱਡ ਦਾਂਗੇ ਤੇ ਲੈਣ ਦੋ ਇਹਨਾਂ ਨੂੰ ਨਜ਼ਾਰੇ। ਤੇ ਇੱਥੇ ਕਬੂਤਰੀ ਵੜ ਗਈ ਇੱਕ ਦੂਸਰੀ ਇਹਦੇ ਖਾਨੇ 'ਚ ਆ, ਮਾਰਦੀ ਇਹਨੂੰ, ਇਹਨੂੰ ਛੱਡ ਦਿੰਦੇ ਉੱਪਰ। ਤੇ ਕਰਦੇ ਹਾਂ ਜੀ ਆਪਾਂ ਵੀ ਆਪਣੀ ਵੀਡੀਓ ਦਾ ਇੱਥੇ ਐਂਡ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, channel ਨੂੰ ਕਰ ਲਿਓ ਸਬਸਕ੍ਰਾਈਬ ਤੇ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਇਹ ਹੈ ਜੀ ਬੱਚਾ ਉਨਾਹਠ ਗਿਆਰਾਂ। ਇਹਨਾਂ ਦਾ ਵੀ ਦੱਸੂਗੇ ਉਨਾਹਠ ਗਿਆਰਾਂ ਅਸੀਂ ਨਾਮ ਕਾਹਤੇ ਰੱਖਿਆ, ਕੀ ਹਿਸਾਬ ਕਿਤਾਬ ਸੀ ਇਹਨਾਂ ਦਾ, ਪਾਵਾਂਗੇ ਕਿਸੇ ਦਿਨ ਵੀਡੀਓ। ਪੂਰੀ ਪੂੰਛ ਕੱਢੀ ਹੈ, ਓਕੇ ਰਿਪੋਰਟ ਹੈ ਬੱਚਾ। ਇਹਨੂੰ ਛੱਡ ਦਿੰਦੇ ਇੱਥੇ ਹੀ, ਖਾਣ ਤੋਂ ਇਹਨੂੰ ਦਾਣੇ ਦੂਣੇ। ਤੇ ਓਕੇ ਰਿਪੋਰਟਾਂ ਹੈ ਬਾਬਿਓ। ਤੇ ਉਹ ਉੱਪਰਲੀ ਜੋੜੀ ਵੀ ਛੱਡ ਦਾਂਗੇ, ਛੱਡ ਦਾਂਗੇ ਖੁੱਡੇ 'ਚ ਪਰਲੇ 'ਚ। ਤੇ ਇਹਨਾਂ ਨੂੰ ਦੇਣ ਦੋ ਇੱਥੇ ਅੰਡੇ ਉਂਡੇ ਤੇ ਬਾਅਦ 'ਚ ਪਾਉਂਦੇ ਆ ਇਹਨਾਂ ਨੂੰ ਦਾਣੇ। ਤੇ ਕਰਦੇ ਹਾਂ ਜੀ ਆਪਾਂ ਵੀਡੀਓ ਦਾ ਇੱਥੇ ਐਂਡ। ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਆਪਣੀਆਂ। ਓਕੇ ਰਿਪੋਰਟ ਹੈ ਜੀ। ਮਿਲਦੇ ਆ ਜੀ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।